ਤੇਗ ਬਹਾਦਰ ਸਾਹਿਬ ਨੂੰ ਦਬਕੇ ਨਾਲ ਆਖਿਆ ਹੈ।
ਜਿਮ ਤੁਮ ਕਹਿਓ ਸਹੋ ਸੁਨ ਕਾਨ।
ਹੇ ਗੁਰੂ ਤੇਗ ਬਹਾਦਰ, ਲਓ ਵਿਖਾਓ ਤੁਹਾਡੇ ਨਾਮ 'ਚ ਕੀ ਕਰਾਮਾਤ ਹੈ। ਤੁਸੀਂ ਕਹਿੰਦੇ ਸੀ ਨਾ ਵੀ ਕਾਗਜ਼ ਬੰਨ੍ਹ ਕੇ ਲਿਆਓ, ਤਲਵਾਰ ਤਿੱਖੀ ਧਾਰ ਤੇ ਤੁਹਾਨੂੰ ਨਾਮ ਦੀ ਕਰਾਮਾਤ ਵਿਖਾਈਏ। ਆ ਵੇਖੋ, ਬਾਦਸ਼ਾਹ ਔਰੰਗਜ਼ੇਬ ਨੇ ਤਿੱਖੀ ਤਲਵਾਰ ਤੁਹਾਡੇ ਵਾਸਤੇ ਕਾਗਜ਼ ਬੰਨ੍ਹ ਕੇ ਭੇਜ ਦਿੱਤੀ ਹੈ।
ਅਜਮਤ ਨਾਮ ਹੇਤ ਪਤੀਆਵਨ।
ਤੇ ਹੁਣ ਤੁਹਾਡੇ ਨਾਮ ਦੀ ਅਸੀਂ ਕਰਾਮਾਤ ਵੇਖੀ ਚਾਹੁੰਦੇ ਹਾਂ। ਹੁਣ ਪਤਾ ਲੱਗ ਜਾਏਗਾ ਵੀ ਤੁਹਾਨੂੰ ਤੇਗ ਬਹਾਦਰ ਕਿਉਂ ਆਖਦੇ ਆ।
ਨਰ ਬ੍ਰਿੰਦਨ ਕੋ ਕੀਨ ਪਠਾਵਨ।
ਇਸ ਤਰ੍ਹਾਂ ਸਾਧ ਸੰਗਤ ਜੀ, ਬਹੁਤ ਜਿਹੜੇ ਲੋਕ ਹੈ ਉਹ ਚਾਂਦਨੀ ਚੌਂਕ ਵਿੱਚ ਇਕੱਠੇ ਹੋਣ ਲੱਗੇ ਹੈ ਤੇ ਔਰੰਗਜ਼ੇਬ ਨੇ 100-200 ਸਿਪਾਹੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੈਦ ਚੋਂ ਚਾਂਦਨੀ ਚੌਕ ਲਿਆਉਣ ਵਾਸਤੇ ਲਿਆਂਦਾ ਹੈ।
ਕਿਉ ਨਾਹਕ ਨਿਜ ਪ੍ਰਾਨ ਬਿਨਾਸਹੁ।
ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਤੁਸੀਂ ਕਿਉਂ ਆਪਦੇ ਪ੍ਰਾਣ ਗਵਾਉਂਦੇ ਹੋ? ਹੇ ਬਾਦਸ਼ਾਹ, ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਦਸ਼ਾਹ ਔਰੰਗਜ਼ੇਬ ਨੇ ਕਿੰਨੇ ਬੰਦੇ ਤੁਹਾਡੇ ਕੋਲ ਭੇਜੇ ਵੀ ਮੰਨ ਜਾਓ, ਮੰਨ ਜਾਓ, ਪਰ ਤੁਸੀਂ ਮੰਨੇ ਨਹੀਂ। ਹੁਣ ਆਖਰੀ ਵਾਰ ਫਿਰ ਪੁੱਛਦੇ ਵੀ ਆਪ ਜੀ ਮੁਸਲਮਾਨ ਹੋ ਜਾਓ। ਮਹਾਰਾਜ, ਕਿਉਂ ਆਪਦੀ ਜਾਨ ਗਵਾਉਂਦੇ ਹੋ? ਤਲਵਾਰ ਆ ਗਈ ਹੈ, ਕੁਝ ਸਮੇਂ ਬਾਅਦ ਤੁਹਾਡਾ ਸਿਰ ਧੜ ਤੋਂ ਵੱਖ ਕਰ ਦਿੱਤਾ ਜਾਏਗਾ।
ਮਾਨਹੁ ਸ਼ਰਾ ਸੋ ਜੀਅਨ ਬਿਲਾਸਹੁ।
ਜੇ ਜਿਉਣਾ ਚਾਹੁੰਦੇ ਹੋ, ਆਨੰਦ ਮਾਣੋ, ਤੁਸੀਂ ਸ਼ਰਾ ਮੰਨ ਲਓ ਤੇ ਲੰਮੀ ਉਮਰ ਭੋਗੋਗੇ, ਆਨੰਦ ਮਾਣੋਗੇ।
ਕਹਿਓ ਗੁਰੂ ਇਹ ਤੇਗ ਜੋ ਐ ਹੈ।
ਸੱਚੇ ਪਾਤਸ਼ਾਹ ਬੋਲੇ, ਕਹਿੰਦੇ ਕਾਜੀ, ਜਿਹੜੀ ਇਹ ਤੇਗ ਤੂੰ ਲੈ ਕੇ ਆਇਆ ਹੈ,
ਨਹਿ ਕਾਗਦ ਕੋ ਛੇਦ ਸਕੈ ਹੈ।
ਇਹਨੇ ਸਾਡਾ ਸਿਰ ਕੀ ਵੱਢਣਾ, ਇਹ ਤਾਂ ਅੱਗੇ ਬੰਨਿਆ ਹੋਇਆ ਕਾਗਜ਼ ਵੀ ਨਹੀਂ ਵੱਢ ਸਕਦੀ। ਜਦੋਂ ਸਾਡੇ ਸਿਰ ਤੇ ਵੱਜੇਗੀ, ਇਹਦੇ ਨਾਲ ਤਾਂ ਕਾਗਜ਼ ਨਹੀਂ ਪੱਟਣਾ, ਤੂੰ ਸਾਡੇ ਸਿਰ ਵੱਢਣ ਦੀਆਂ ਗੱਲਾਂ ਕਰਦਾ ਹੈ।
ਹਮਰੋ ਕਹਿਓ ਸਾਚ ਹੀ ਜਾਨੋ।
ਸਾਡਾ ਬਚਨ ਕਿਆ ਸੱਚਾ ਹੋਏਗਾ। ਜੇ ਅਸੀਂ ਆਖਿਆ ਨਾ ਵੀ ਤੇਰੀ ਤੇਗ ਨੂੰ ਖੂਨ ਨਹੀਂ ਲੱਗੇਗਾ ਤੇ ਨਾ ਹੀ ਤੇਗ ਤੇਰੀ ਕਾਗਜ਼ ਪਾੜ ਸਕੇਗੀ ਜਿਹੜਾ ਤੇਗ ਦੇ ਅੱਗੇ ਵਲਿਆ ਹੋਇਆ ਤੁਸੀਂ। ਮਹਾਰਾਜ ਕਹਿੰਦੇ ਸਾਡਾ ਇੱਕ ਇੱਕ ਬਚਨ ਸੱਚਾ ਹੋਵੇਗਾ, ਬੇਸ਼ੱਕ ਤੁਸੀਂ ਪਰਖ ਕੇ ਵੇਖ ਸਕਦੇ ਹੋ।
ਨਹਿ ਪ੍ਰਤੀਤ ਤਉ ਪਰਖ ਨ ਠਾਨਹੁ।
ਜੇ ਤੁਹਾਨੂੰ ਸਾਡੇ ਤੇ ਭਰੋਸਾ ਨਹੀਂ ਤੇ ਤੁਸੀਂ ਸਾਡਾ ਬਚਨ ਪਰਖ ਕੇ ਵੇਖ ਸਕਦੇ ਹੋ।
ਤਬਹਿ ਪਿੰਜਰੇ ਦੁਆਰ ਉਘਾਰਾ।
ਇਹ ਸੁਣ ਕੇ ਕਾਜੀ ਤੇ ਮੌਲਾਣਿਆਂ ਨੂੰ ਸਣ ਕੱਪੜੀ ਅੱਗ ਲੱਗ ਗਈ। ਇਹਨਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਕੈਦ ਸੀ ਜਿਹੜੀ ਪਿੰਜਰਾ, ਉਹਦਾ ਮੂੰਹ ਖੋਲ ਲੈਣਾ ਕੀਤਾ ਹੈ।
ਨਿਕਸੇ ਵਹਿਰ ਵਿਗਿਆਨ ਉਦਾਰਾ।
ਗਿਆਨ ਵਿਗਿਆਨ ਦੇ ਉਦਾਰ ਦਾਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਿੰਜਰੇ ਵਿੱਚੋਂ ਬਾਹਰ ਨਿਕਲੇ ਹਨ।
ਪੁਨ ਕਾਰਾ ਗ੍ਰਹਿ ਕੋ ਵੱਡ ਪੌਰ।
ਫਿਰ ਮਹਾਰਾਜ ਸਾਹਿਬ ਸੰਗਤ ਜੀ ਮਹਾਰਾਜ ਦੇ ਪਿੱਛੇ ਤੁਰ ਪਏ ਤੇ ਕੁਝ ਸਿਪਾਹੀ ਅੱਗੇ ਤੁਰ ਪਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਬੇੜੀਆਂ ਤੇ ਹੱਥ ਕੜੀਆਂ ਖੋਲ੍ਹ ਦਿੱਤੀਆਂ ਗਈਆਂ। ਸੱਚੇ ਪਾਤਸ਼ਾਹ ਮਹਾਰਾਜ ਜੀ ਫੌਜ ਦੇ ਨਾਲ ਚਾਂਦਨੀ ਚੌਂਕ ਵਾਲੇ ਪਾਸੇ ਨੂੰ ਤੁਰ ਪਏ। ਕੈਦ ਜੇਲ੍ਹ ਦੇ ਵਿੱਚੋਂ, ਕੈਦ ਵਿੱਚੋਂ ਮਹਾਰਾਜ ਨੇ ਬਾਹਰ ਪੈਰ ਪਾਇਆ ਹੈ।
ਸੋ ਨਿਕਸੇ ਸੋਢੀ ਸਿਰਮੌਰ।
ਸੋਢੀ ਕੁੱਲ ਦੇ ਸ਼੍ਰੋਮਣੀ ਸੱਚੇ ਪਾਤਸ਼ਾਹ ਜੀ ਕੈਦ ਵਿੱਚੋਂ ਬਾਹਰ ਨਿਕਲ ਆਏ ਹਨ।
ਲੋਕ ਹਜ਼ਾਰੋਂ ਸੁਨ ਸੁਨ ਆਏ।
ਜਦੋਂ ਮਹਾਰਾਜ ਦਿੱਲੀ ਦੀਆਂ ਗਲੀਆਂ ਚੋਂ ਲੰਘਦੇ, ਸੁਣ ਸੁਣ ਕੇ ਸਾਰੀ ਦਿੱਲੀ ਦੇ ਸਿੱਖ, ਹਿੰਦੂ, ਮੁਸਲਮਾਨ ਸਾਰੇ ਇਹ ਕੌਤਕ ਵੇਖਣ ਵਾਸਤੇ ਮਹਾਰਾਜ ਦੇ ਪਿੱਛੇ ਪਿੱਛੇ ਆ ਰਹੇ ਐ।
ਦੂਰ ਦੂਰ ਸਭ ਬਰਜ ਹਟਾਏ।
ਤੇ ਦਿੱਲੀ ਦੀਆਂ ਗਲੀਆਂ ਬੰਦ ਹੋ ਗਈਆਂ ਖਾਲਸਾ ਜੀ। ਸਾਰੀ ਸਿੱਖ ਸੰਗਤ ਜਾਂ ਜਿਹੜੇ ਵੀ ਮਰਨ ਨੂੰ ਪ੍ਰੇਮ ਕਰਦੇ, ਉਹ ਸਾਰੇ ਦਿੱਲੀ ਦੀਆਂ ਗਲੀਆਂ 'ਚ ਮਰਨ ਨੂੰ ਵੇਖਣ ਵਾਸਤੇ ਮਾਈਆਂ ਛੱਤਾਂ ਤੇ ਚੜ੍ਹੀਆਂ ਹੋਈਆਂ, ਨਿੱਕੇ ਨਿੱਕੇ ਬੱਚੇ ਵੇਖਣ ਆਏ। ਸਾਰੀ ਦਿੱਲੀ ਗਚਾ ਗਚ ਸੰਗਤ ਨਾਲ ਭਰੀ ਹੋਈ ਹੈ ਤੇ ਡੰਡੇ ਮਾਰ ਮਾਰ ਕੇ ਵਿੱਚੋਂ ਰਾਹ ਬਣਾ ਬਣਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਵਾਲੇ ਪਾਸੇ ਲਿਜਾਇਆ ਜਾ ਰਿਹਾ ਹੈ।
ਹਿੰਦੂ ਬ੍ਰਿੰਦ ਤੁਰਕ ਸਮੁਦਾਏ।
ਕੀ ਹਿੰਦੂ, ਕੀ ਮੁਸਲਮਾਨ, ਕੀ ਸਿੱਖ, ਸਾਰੇ ਮਹਾਰਾਜ ਨੂੰ ਜਾਂਦਿਆਂ ਹੋਇਆਂ ਵੇਖ ਰਹੇ। ਆਖਰੀ ਦਰਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ। ਸਾਰੇ ਆਪਦੇ ਵੱਡੇ ਭਾਗ ਜਾਣ ਕੇ ਸਤਿਗੁਰੂ ਦਾ ਆਖਰੀ ਦਰਸ਼ਨ ਕਰਨ ਵਾਸਤੇ ਆਏ ਐ।
ਖਰੇ ਬਾਜ਼ਾਰ ਬਿਖੈ ਬਿਸਮਾਏ।
ਇਸ ਤਰ੍ਹਾਂ ਸਾਧ ਸੰਗਤ ਜੀ ਬਾਜ਼ਾਰ ਭਰੇ ਹੋਏ ਆ, ਸਭ ਸੱਚੇ ਪਾਤਸ਼ਾਹ ਨੂੰ ਵੇਖ ਵੇਖ ਕੇ ਹੈਰਾਨ ਹੋ ਰਹੇ ਹਨ।
ਨਿਕਟ ਕੂਪ ਲਘ ਤਿਸ ਥਲ ਗਏ।
ਤੇ ਮਹਾਰਾਜ ਚਾਂਦਨੀ ਚੌਂਕ ਪਹੁੰਚੇ। ਇੱਥੇ ਖੂਹ ਹੈ, ਹੁਣ ਤਾਂ ਪਤਾ ਨਹੀਂ ਹੈ ਕਿ ਨਹੀਂ ਹੈ ਸਾਧ ਸੰਗਤ ਜੀ। ਤੇ ਇੱਥੇ ਖੂਹ ਸੀ ਇੱਕ। ਧੰਨ ਗੁਰੂ ਸਾਹਿਬ ਜੀ ਮਹਾਰਾਜ ਜਾ ਕੇ ਖੂਹ ਦੇ ਕੋਲ ਬੈਠ ਗਏ ਹਨ।
ਜਲ ਨਿਕਸਾਇਓ ਮੱਜਨ ਕੀਏ।
ਤੇ ਮਹਾਰਾਜ ਨੇ ਪਾਣੀ ਜਲ ਕਢਵਾ ਕੇ ਨਾ ਖੂਹ ਦਾ, ਤੇ ਤਾਜ਼ੇ ਜਲ ਦੇ ਨਾਲ ਗੁਰੂਦੇਵ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ਼ਨਾਨ ਕੀਤਾ ਹੈ।
ਜਪਜੀ ਪਾਠ ਕਰਨ ਪੁਨ ਲਾਗੇ।
ਤੇ ਮਹਾਰਾਜ ਨੇ ਜਪਜੀ ਸਾਹਿਬ ਪਾਠ ਆਰੰਭ ਕਰਨਾ ਹੈ। ਸਤਿਗੁਰੂ ਜਪਜੀ ਮਹਾਰਾਜ ਇਸ਼ਨਾਨ ਕਰਕੇ ਸਣ ਕੇਸੀ ਤੇ ਬਸਤਰ ਪਹਿਨ ਲਏ ਗੁਰੂ ਤੇਗ ਬਹਾਦਰ ਸਾਹਿਬ ਨੇ। ਤੇ ਪਾਤਸ਼ਾਹ ਜੀ ਹੁਣ ਸ੍ਰੀ ਜਪਜੀ ਸਾਹਿਬ ਦਾ ਪਾਠ ਆਰੰਭ ਕਰਨ ਲੱਗੇ ਐ।
ਬੈਠੇ ਹੁਤੋ ਬਿਰਛ ਤਿਸ ਆਗੇ।
ਮਹਾਰਾਜ ਸੰਗਤ ਜੀ ਇੱਥੇ ਬੋਹੜ ਹੁੰਦਾ ਸੀ ਨਾ, ਬਾਅਦ 'ਚ ਵੱਢ ਦਿੱਤਾ ਹੈ। ਚਲੋ ਹੁਣ ਝੱਗਾ ਚੁੱਕਿਆ ਆਪਦਾ ਢਿੱਡ ਨੰਗਾ ਹੁੰਦਾ। ਇਹ ਬਹੁਤੇ ਲੰਮੇ ਸਮੇਂ ਦੀ ਗੱਲ ਨਹੀਂ, ਇਹ ਬਾਅਦ 'ਚ ਵੱਢਿਆ ਬੋਹੜ ਚਾਂਦਨੀ ਚੌਂਕ। ਉਹ ਬੜਾ ਸਮਾਂ ਬੋਹੜ ਦਾ ਰੁੱਖ ਰਿਹਾ। ਖੂਹ ਸੀ ਜਿੱਥੇ ਖੂਹ ਦੇ ਲਾਗੇ ਖੂਹ 'ਚ ਤੇ ਇਸ਼ਨਾਨ ਕੀਤਾ ਸੀ ਗੁਰੂ ਸਾਹਿਬ ਨੇ, ਤੇ ਉਹਦੇ ਲਾਗੇ ਬੋਹੜ ਦਾ ਰੁੱਖ ਸੀ। ਸਤਿਗੁਰੂ ਇਸ਼ਨਾਨ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਲਾਗੇ ਬੋਹੜ ਦਾ ਰੁੱਖ ਸੀ। ਸੱਚੇ ਪਾਤਸ਼ਾਹ ਜੀ ਉਸ ਬੋਹੜ ਦੇ ਰੁੱਖ ਦੇ ਹੇਠਾਂ ਚੌਂਕੜਾ ਮਾਰ ਕੇ ਬੈਠ ਗਏ ਐ।
ਕਹਿਓ ਜਬ ਹੈ ਹਮ ਸੀਸ ਨਿਵਾਏ।
ਤੇ ਮਹਾਰਾਜ ਨੇ ਜਲਾਦ ਨੂੰ ਆਖਿਆ, ਮਹਾਰਾਜ ਕਹਿੰਦੇ ਭਾਈ ਅਸੀਂ ਜਪਜੀ ਸਾਹਿਬ ਦਾ ਜਾਪ ਕਰਾਂਗੇ, ਤੇ ਜਦੋਂ ਅਸੀਂ ਜਪਜੀ ਸਾਹਿਬ ਦਾ ਜਾਪ ਕਰਕੇ ਬਾਣੀ ਸੰਪੂਰਨ ਹੁੰਦੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਬਾਣੀ ਪੜ੍ਹ ਕੇ ਤੇ ਸ਼ਲੋਕ ਪੜ੍ਹ ਕੇ ਭੋਗ ਪਾਵਾਂਗੇ ਤੇ ਸਤਿਕਾਰ ਵਜੋਂ ਜਦੋਂ ਅਸੀਂ ਸੀਸ ਨਵਾਵਾਂਗੇ, ਮੱਥਾ ਟੇਕਾਂਗੇ ਗੁਰਬਾਣੀ ਪੜ੍ਹ ਕਰਕੇ।
ਤਬ ਦੇਖੋ ਤੁਮ ਤੇਗ ਚਲਾਏ।
ਤੇ ਮਹਾਰਾਜ ਕਹਿੰਦੇ ਉਦੋਂ ਤੁਸੀਂ ਤੇਗ ਦਾ ਵਾਰ ਕਰਦੇ ਆ ਜੀ ਸਾਡੀ ਗਰਦਨ ਤੇ ਪਿੱਛੋਂ, ਉਦੋਂ ਤੁਸੀਂ ਆਪਣੀ ਤੇਗ ਦਾ ਤਲਵਾਰ ਦਾ ਵਾਰ ਕਰਦੇ ਆ ਜੇ।
ਨਾਲੇ ਤੁਹਾਨੂੰ ਗਿਆਨ ਹੋ ਜਾਵੇਗਾ ਵੀ ਸਾਨੂੰ ਤੇਗ ਬਹਾਦਰ ਕਿਉਂ ਆਖਦੇ ਐ।
ਇਮ ਕਹੈ ਸਤਿਗੁਰ ਤਰਵਰ ਤਰੇ।
ਇਸ ਤਰ੍ਹਾਂ ਕਹਿ ਕੇ ਮਹਾਰਾਜ ਖੂਹ ਤੋਂ ਇਸ਼ਨਾਨ ਕਰਕੇ ਬਸਤਰ ਪਹਿਨ ਕੇ ਉੱਠ ਕੇ ਤੇ ਪਰਾਂ ਲਾਗੇ ਬੋਹੜ ਦਾ ਦਰਖਤ ਸੀ ਚਾਂਦਨੀ ਚੌਂਕ, ਸੱਚੇ ਪਾਤਸ਼ਾਹ ਜੀ ਬੋਹੜ ਦੇ ਦਰਖਤ ਦੇ ਹੇਠਾਂ ਜਾ ਬੈਠੇ ਹਨ।
ਬੈਠ ਅਡੋਲ ਪਾਠ ਜਪ ਕਰੇ।
ਤੇ ਸਤਿਗੁਰੂ ਚੌਂਕੜਾ ਮਾਰ ਕੇ ਨੇਤਰ ਬੰਦ ਕਰ ਲਏ। ਗੁਰੂ ਗਰੀਬ ਨਵਾਜ ਨੇ ਜਪਜੀ ਸਾਹਿਬ ਆਰੰਭ ਕਰ ਦਿੱਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਗਰੀਬ ਨਵਾਜ ਜਪਜੀ ਸਾਹਿਬ ਦਾ ਜਾਪ ਕਰ ਰਹੇ ਹਨ।
ਮਘ ਪੰਚਮੀ ਸੁਦੀ ਪਛਾਨਹੁ।
ਜਦੋਂ ਇਹ ਸਾਰਾ ਕੁਝ ਵਰਤ ਰਿਹਾ ਉਦੋਂ ਦੀ ਤਰੀਕ ਦੱਸਦੇ ਆ ਕਵੀ ਸੰਤੋਖ ਸਿੰਘ ਸਾਹਿਬ ਜੀ, ਕਹਿੰਦੇ ਸਾਧ ਸੰਗਤ ਜੀ, ਮੱਘਰ ਦਾ ਮਹੀਨਾ ਸੀ, ਮੱਘਰ ਸੁਦੀ ਪੰਚਮੀ ਸੀਗੀ, ਭਾਵ ਮੱਘਰ ਦੀ ਮੱਸਿਆ ਤੋਂ 5 ਦਿਨ ਬਾਅਦ ਦੀ ਇਹ ਘਟਨਾ ਹੈ ਜੀ।
ਸੁਰ ਗੁਰਵਾਰ ਤਬਹਿ ਪਹਿਚਾਨਹੁ।
ਵੀਰਵਾਰ ਦਾ ਦਿਨ ਸੀਗਾ ਤੇ ਮੱਘਰ ਸੁਦੀ ਪੰਚਮੀ ਹੈ ਸੀ।
ਸੰਮਤ 1732।
ਤੇ ਜਿਹੜਾ ਸਾਲ ਹੈ ਉਹ 1732 ਬਿਕਰਮੀ ਸੰਮਤ ਸੀ। ਜਿਹੜਾ ਬਿਕਰਮੀ ਸੰਮਤ ਹੁੰਦਾ ਹੈ ਆ ਜਿਹੜਾ ਹੁਣ ਚੱਲਦਾ ਹਿਜਰੀ ਜਨਵਰੀ ਫਰਵਰੀ, ਇਹਦੇ ਤੋਂ 57 ਸਾਲ ਅੱਗੇ ਚੱਲਦਾ ਤੇ 1732 ਬਣਦਾ, ਉਹਦੇ 57 ਪਿਛਾਂਹ ਕਰ ਲਓ ਤੇ ਈਸਵੀ ਸੰਮਤ ਨਿਕਲ ਆਊ ਕਿੰਨਾ ਬਣਦਾ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮੱਘਰ ਸੁਦੀ ਪੰਚਮੀ ਦਿਨ ਵੀਰਵਾਰ 1732 ਬਿਕਰਮੀ ਸੰਮਤ ਹੈ ਜੀ।
ਭਾਣਾ ਵਰਤਾਇਓ ਜਗਦੀਸ਼ਾ।
ਜਦੋਂ ਜੱਗ ਦੇ ਮਾਲਕ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਭਾਣਾ ਵਰਤਾਇਆ ਹੈ।
ਸੀਸ ਦਿਓ ਪਰ ਸਿਰ ਨ ਦੀਨਾ।
ਮਹਾਰਾਜ ਸੀਸ ਦੇਣ ਲੱਗੇ ਐ, ਪਰ ਸਤਿਗੁਰਾਂ ਸਿਦਕ ਤੇ ਧਰਮ ਨਹੀਂ ਛੱਡਿਆ ਹੈ।
ਧਰਮ ਸੋ ਰਾਖਿਓ ਸਰਬ ਪ੍ਰਬੀਨਾ।
ਮਹਾਰਾਜ ਸਿਆਣੇ ਗਰੀਬ ਨਵਾਜ ਨੇ ਧਰਮ ਰੱਖਿਆ ਹੈ, ਆਪਦਾ ਵੀ ਤੇ ਹਿੰਦੂਆਂ ਦਾ ਤਿਲਕ ਜੰਜੂ ਵੀ ਰੱਖਣ ਲੱਗੇ ਹਨ।
ਢਰਿਓ ਦੁਪਹਿਰਾ ਜਬ ਇਕ ਘੜੀ।
ਸਾਧ ਸੰਗਤ ਜੀ, ਇੱਕ ਘੜੀ ਦੁਪਹਿਰ ਢਲ ਚੁੱਕੀ ਸੀ, ਜਿਵੇਂ 12:30 ਦਾ ਸਮਾਂ ਹੁੰਦਾ ਨਾ ਦੁਪਹਿਰੇ, ਇਹ ਸਮਾਂ ਹੋ ਚੁੱਕਾ ਹੈ। ਫਿਰ ਆਪ ਜੀ ਨੂੰ ਦੱਸਾਂ, 1732 ਬਿਕਰਮੀ ਸੰਮਤ ਮੱਘਰ ਸੁਦੀ ਪੰਚਮੀ ਦਿਨ ਵੀਰਵਾਰ ਦੁਪਹਿਰ ਤਕਰੀਬਨ ਜਿਵੇਂ 12:30 ਵੱਜ ਜਾਂਦੇ ਹੈ, ਇੰਨਾ ਸਮਾਂ ਹੋ ਚੁੱਕਾ ਹੈ ਜੀ।
ਜਪਜੀ ਪਠਤ ਸੁਪੂਰੀ ਕਰੀ।
ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਪੜ੍ਹਦੇ ਰਹੇ, ਪੜ੍ਹਦਿਆਂ ਪੜ੍ਹਦਿਆਂ ਸੱਚੇ ਪਾਤਸ਼ਾਹ ਜੀ ਨੇ ਸਾਰਾ ਜਪਜੀ ਸਾਹਿਬ ਸੰਪੂਰਨ ਕਰ ਦਿੱਤਾ ਹੈ।
ਭੋਗ ਪਾਏ ਜਬ ਸੀਸ ਨਿਵਾਇਓ।
ਮਹਾਰਾਜ ਨੇ ਭੋਗ ਪਾਇਆ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈਆ ਬੁਰਿਆਈਆ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਗਏ ਮਸ਼ੱਕਤ ਕੇਤੀ।
ਕਹਿੰਦਿਆਂ ਹੋਇਆਂ ਸੱਚੇ ਪਾਤਸ਼ਾਹ ਜੀ ਨੇ ਭੋਗ ਬਾਣੀ ਦੇ ਸਤਕਾਰ ਵਜੋਂ ਜਦੋਂ ਸਿਰ ਨੀਵਾਂ ਕੀਤਾ ਹੈ,
ਪੁਨ ਊਪਰ ਕੋ ਜਬ ਹੈ ਉਠਾਇਓ।
ਸਿਰ ਨੀਵਾਂ ਕਰਕੇ ਨਮਸਕਾਰ ਕਰਕੇ ਜਪਜੀ ਸਾਹਿਬ ਦੇ ਜਾਪ ਨੂੰ ਜਦੋਂ ਗਰੀਬ ਨਵਾਜ ਨੇ ਸਿਰ ਝੁਕਾ ਕੇ ਦੁਬਾਰਾ ਸਿਰ ਤਾਂਹ ਨੂੰ ਖੜਾ ਕੀਤਾ ਹੈ ਜੀ।
ਸੈਯਦ ਤਬ ਕਰ ਕੈ ਬਲ ਬਾਹੂ।
ਸਮਾਣੇ ਦੇ ਰਹਿਣ ਵਾਲੇ ਜਲਾਦ ਜਲਾਲੂਦੀਨ ਨੇ ਐਨ ਪਿੱਛੋਂ ਜ਼ੋਰ ਦੀ ਪੂਰਾ ਆਪਦੇ ਸਰੀਰ ਦਾ ਬਲ ਲਾ ਕੇ ਤਲਵਾਰ ਕਸ ਲੈਣਾ ਕੀਤੀ ਹੈ।
ਤੇਗ ਪ੍ਰਹਾਰ ਤਾਕ ਗਰ ਮਾਹੂ।
ਆਪਦੇ ਸਾਰੇ ਸਰੀਰ ਦਾ ਜ਼ੋਰ ਲਾ ਕੇ ਬਹੁਤ ਝਟਕੇ ਨਾਲ ਇੱਕੋ ਵਾਰ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਪਿੱਛੋਂ ਗਰਦਨ ਤੇ ਵਾਰ ਕਰ ਦਿੱਤਾ ਹੈ।
ਕਰੀ ਚਲਾਵਨ ਗਈ ਨ ਤਹਿਲੋ।
ਜਦੋਂ ਇਹਨੇ ਤੇਗ ਚਲਾਈ ਨਾ ਤੇ ਇਹਦੀ ਚੱਲੀ ਤੇਗ ਗੁਰੂ ਤੇਗ ਬਹਾਦਰ ਸਾਹਿਬ ਦੇ ਗਰਦਨ ਦੇ ਨਾਲ ਨਹੀਂ ਅਜੇ ਲੱਗੀ ਸੀ, ਅਜੇ ਕਹਿ ਲਓ ਕਿ 2-4 ਇੰਚ 2-4 ਸੂਤ ਸਤਿਗੁਰਾਂ ਦੀ ਗਰਦਨ ਤੋਂ ਪਿਛਾਂ ਸੀ। ਜਲਾਦ ਦੀ ਜਿਹੜੀ ਤੇਗ ਤਲਵਾਰ ਪਕੜੀ ਹੋਈ ਵਾਰ ਕੀਤਾ ਤੇ ਥੋੜੀ ਜਿਹੀ ਅਜੇ ਪਿੱਛੇ ਹੈ ਜੀ।
ਧਰ ਤੇ ਸਿਰ ਉਤਰਿਓ ਗੁਰ ਪਹਿਲੋ।
ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਪਹਿਲਾਂ ਹੀ ਧੜ ਤੋਂ ਉਤਰ ਗਿਆ। ਮਹਾਰਾਜ ਨੇ ਆਖਿਆ ਸੀ ਨਾ ਵੀ ਤੁਹਾਡੀ ਤੇਗ ਦੀ ਮਜਾਲ ਨਹੀਂ ਸਾਡਾ ਸਿਰ ਕੱਟ ਸਕੇ ਤੇ ਤੁਹਾਨੂੰ ਵਿਖਾ ਦਿਆਂਗੇ ਸਾਨੂੰ ਤੇਗ ਬਹਾਦਰ ਕਿਉਂ ਕਹਿੰਦੇ ਆ। ਸਤਿਗੁਰਾਂ ਦੇ ਜਦੋਂ ਵਾਰ ਕੀਤਾ ਨਾ ਖਾਲਸਾ ਜੀ ਸੀਸ ਤੇ, ਅਜੇ ਵਾਰ ਪਹੁੰਚਿਆ ਨਹੀਂ ਸੀ ਜਲਾਦ ਦਾ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਧੜ ਦੇ ਨਾਲੋਂ ਪਹਿਲਾਂ ਵੱਖਰਾ ਹੋ ਗਿਆ ਹੈ।
ਫੋਕੋ ਵਾਰ ਝਟਕ ਭੁਜ ਭਰੀ।
ਤੇ ਉਹ ਜਦੋਂ ਹੁਣ ਆਪਾਂ ਜ਼ੋਰ ਨਾਲ ਕਿਸੇ ਚੀਜ਼ ਤੇ ਵਾਰ ਕਰੀ, ਉਹ ਚੀਜ਼ ਤੇ ਨਾ ਵੱਜੇ ਤੇ ਝਟਕਾ ਲੱਗਦਾ। ਜਦੋਂ ਮਹਾਰਾਜ ਦਾ ਸੀਸ ਉਤਰ ਗਿਆ ਤੇ ਸਤਿਗੁਰੂ ਦੇ ਸੀਸ ਨੂੰ ਤਾਂ ਤੇਗ ਲੱਗੀ ਨਾ, ਤੇ ਝਟਕਾ ਵੱਜਿਆ ਤੇ ਜਲਾਦ ਭੌਂ ਕੇ ਪਿਛਾਂ ਥੱਲੇ ਡਿੱਗ ਪਿਆ ਹੈ।
ਲੱਗੀ ਨ ਗਰੀਵਾ ਮਹਿ ਉਰ ਧਰੀ।
ਕਿਉਂਕਿ ਮਹਾਰਾਜ ਦੇ ਸੀਸ ਦੇ ਰੱਤੀ ਮਾਤਰ ਵੀ ਉਹ ਤੇਗ ਨਾਲ ਨਹੀਂ ਲੱਗੀ ਹੈ।
ਉੱਡਿਓ ਸੀਸ ਹੋਏ ਅੰਤਰ ਧਿਆਨਾ।
ਤੇ ਮਹਾਰਾਜ ਦਾ ਧੜ ਰਹਿ ਗਿਆ ਤੇ ਸੀਸ ਕਿਸੇ ਨੂੰ ਦਿਸਣੋਂ ਹਟ ਗਿਆ। ਸਤਿਗੁਰੂ ਦਾ ਸੀਸ ਜਦੋਂ ਮਹਾਰਾਜ ਨੇ ਆਪ ਹੀ ਕੌਤਕ ਵਰਤਾਇਆ ਤੇ ਸੀਸ ਵਢੀਂਦਿਆਂ ਸਾਰੀ ਸਤਿਗੁਰੂ ਦਾ ਸੀਸ ਉਛਾਲਾ ਮਾਰ ਕਰਕੇ ਅੰਤਰ ਧਿਆਨ, ਅੰਤਰ ਧਿਆਨ ਕਹਿੰਦੇ ਗੁਪਤ ਹੋ ਜਾਣਾ, ਦਿਸਣਾ ਨਾ, ਸਤਿਗੁਰੂ ਦਾ ਸੀਸ ਕਿਸੇ ਨੂੰ ਦਿਸ ਨਹੀਂ ਰਿਹਾ ਹੈ।
ਬਹੀ ਅੰਧੇਰੀ ਧੂਲ ਮਹਾਨਾ।
ਜਦੋਂ ਮਹਾਰਾਜ ਦਾ ਸੀਸ ਕਟਿਆ ਹੀ ਹੈ ਖਾਲਸਾ ਜੀ, ਤੇ ਧੁੱਪ ਚੜੀ ਤਿੱਖੜ ਦੁਪਹਿਰ ਦੇ ਵਿੱਚ ਇੱਕੋ ਦਮ ਹਨੇਰ, ਤੇ ਮਾਰ ਕਿਤੇ ਰੋੜ ਉੱਡਣ ਲੱਗ ਪਏ ਆਕਾਸ਼ ਵਿੱਚ, ਇੱਕੋ ਦਮ ਹਨੇਰਾ ਛਾ ਗਿਆ ਹੈ।
ਸਭ ਕੇ ਮੁੰਦੇ ਬਿਲੋਚਨ ਐਸੇ।
ਇੰਨੀ ਜ਼ੋਰ ਨਾਲ ਤੂਫਾਨ ਵਰਿਆ, ਰੋੜ ਮਿੱਟੀ ਰੁੱਖ ਉੱਡ ਉੱਡ ਕੇ ਤੇ ਸਾਰੇ ਪਾਸੇ ਘੁੰਮਣ ਲੱਗੇ, ਤੇ ਜਿੰਨੇ ਲੋਕ ਖੜੇ ਹੋਏ ਐ ਸਭ ਦੇ ਨੇਤਰਾਂ ਦੇ ਵਿੱਚ ਮਿੱਟੀ ਪੈਂਦੀ, ਮਾਰ ਮੋਟੇ-ਮੋਟੇ ਰੋੜ ਮੱਥੇ ਵਿੱਚ ਜਾ ਜਾ ਵੱਜਦੇ ਐ, ਸਭ ਨੇ ਆਪਣੇ ਨੇਤਰ ਬੰਦ ਕਰ ਲਏ ਹਨ।
ਕਛੂ ਬਿਲੋਕਿਓ ਜਾਏ ਨ ਜੈਸੇ।
ਕਿਸੇ ਤੋਂ ਕੁਝ ਵੀ ਵੇਖਿਆ ਨਹੀਂ ਜਾਂਦਾ, ਸਾਰੇ ਪਾਸੇ ਹਾਹਾਕਾਰ ਮਚ ਗਈ ਹੈ। ਸਤਿਗੁਰਾਂ ਦੇ ਸਿਰ ਜਿਹੜਾ ਹੈ ਉਹ ਵੱਖ ਹੁੰਦਿਆਂ ਸਾਰ ਹੀ ਸਭ ਪਾਸੇ ਹਨੇਰ ਝੱਖੜ ਝੁੱਲਦੇ, ਸਭ ਨੇ ਨੇਤਰਾਂ ਅੱਗੇ ਹੱਥ ਰੱਖ ਲਏ ਹੈ, ਕਿਸੇ ਨੂੰ ਵੇਖਿਆ ਕੁਝ ਦਿਸਦਾ ਨਹੀਂ, ਦਿਨੇ ਰਾਤ ਪੈ ਗਈ ਹੈ, ਸਭ ਪਾਸੇ ਹਨੇਰਾ ਛਾ ਗਿਆ ਹੈ।
ਹਾਏ ਹਾਏ ਸਭ ਤਿਹ ਛਿਨ ਕੀਨਾ।
ਹਾਏ ਹਾਏ ਦੀ ਆਵਾਜ਼ ਆਉਂਦੀ ਹੈ, ਸਿੱਖਾਂ ਦੇ ਨੇਤਰਾਂ ਚੋਂ ਜਲ ਡੁੱਲਦਾ ਹੈ, ਹਿੰਦੂ ਰੋਂਦੇ ਹੈ, ਛੱਤਾਂ ਤੇ ਚੜ੍ਹ ਚੜ੍ਹ ਕੇ ਮੁਸਲਮਾਨ ਵੀ ਰੋਂਦੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪ੍ਰੇਮ ਕਰਦੇ ਹੈ। ਕਿਹੜੀ ਅੱਖ ਹੈ ਜਿਹਦੇ ਨੇਤਰਾਂ ਦੇ ਵਿੱਚੋਂ ਪਾਣੀ ਨਹੀਂ ਵਗਿਆ? ਮਾਈ ਭਾਈ ਸੰਗਤਾਂ ਹਾਏ ਹਾਏ ਕਰਦੀਆਂ ਮਹਾਰਾਜ ਦਾ ਐਸਾ, ਉਹ ਬਾਣੀ ਵਿੱਚ ਵੀ ਆਉਂਦਾ ਨਾ, ਜੈ ਜੈ ਸੁਰਲੋਕ ਹੈ ਹੈ ਸਭ ਜੱਗ ਭਇਓ। ਤੋ ਮਹਾਰਾਜ ਸੱਚੇ ਪਾਤਸ਼ਾਹ ਦਾ ਐਸਾ ਕੌਤਕ ਵੇਖ ਕੇ ਕਿਸੇ ਨੂੰ ਬਸ ਮਹਾਰਾਜ ਦਾ ਇੱਕ ਵਾਰੀ ਸੀਸ ਲੱਥਾ ਦਿਸਿਆ, ਪਰ ਉਸ ਤੋਂ ਬਾਅਦ ਹਨੇਰ ਨਾਲ ਕਿਸੇ ਨੂੰ ਕੁਝ ਦਿਸਦਾ ਨਹੀਂ ਹੈ।
ਬੜ ਅਪਰਾਧ ਤੁਰਕ ਪਤ ਲੀਨਾ।
ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਜਿਨ੍ਹਾਂ ਫਿਰ ਇਹ ਕੌਤਕ ਵੇਖਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਬਤ, ਤੇ ਸਭ ਨੇ ਮਨ 'ਚ ਸੋਚਿਆ ਵੀ ਔਰੰਗਜ਼ੇਬ ਨੇ ਬਹੁਤ ਵੱਡਾ ਪਾਪ ਕੀਤਾ ਹੈ, ਸੰਸਾਰ ਤੇ ਕਿਸੇ ਬ੍ਰਹਮ ਗਿਆਨੀ ਨੂੰ ਮਾਰਨ ਤੋਂ ਵੱਡਾ ਕੋਈ ਪਾਪ ਨਹੀਂ। ਇਹਨੇ ਔਰੰਗਜ਼ੇਬ ਨੇ ਆਪਦੀ ਜੜ ਨੂੰ ਹੱਥ ਪਾ ਲਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਕੇ, ਬੜਾ ਵੱਡਾ ਪਾਪ, ਬੜਾ ਵੱਡਾ ਦਰੋਹ ਕਮਾਇਆ ਹੈ।
ਧੜਕ ਉਠੀ ਸਭ ਕੀ ਤਬ ਛਾਤੀ।
ਸਭ ਦੀਆਂ ਛਾਤੀਆਂ ਧੜਕਣ ਲੱਗ ਪਈਆਂ ਹਨ।
ਲਖਿਓ ਇਹਦੇ ਭਾ ਬੜ ਉਤਪਾਤੀ।
ਸਭ ਸਮਝ ਗਿਆ ਵੀ ਹੁਣ ਧਰਤੀ ਗਰਕ ਜਾਏਗੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਹੁਣ ਇਹ ਸੰਸਾਰ ਰਹੇਗਾ ਨਹੀਂ, ਸਭ ਕੁਝ ਫਨਾ ਹੋ ਜਾਏਗਾ, ਸਭ ਗਰਕ ਜਾਏਗਾ। ਔਰੰਗਜ਼ੇਬ ਨੂੰ ਧਰਤੀ ਵੇਲ ਨਹੀਂ ਦੇਵੇਗੀ ਜਿਹਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨਾਲ ਇਹ ਕੀਤਾ ਹੈ।
ਤਿਹ ਸਿੱਖ ਕੀ ਝੋਰੀ ਸਿਰ ਆਇਓ।
ਤੇ ਇਧਰ ਸਾਧ ਸੰਗਤ ਜਦੋਂ ਮਹਾਰਾਜ ਦੇ ਸੀਸ ਤੇ ਵਾਰ ਕੀਤਾ ਤੇ ਸਤਿਗੁਰਾਂ ਦਾ ਸੀਸ ਇੱਕੋ ਵਾਰੀ ਬੁੜਕ ਕੇ ਤੇ ਭਾਈ ਜੇਤੇ ਨੂੰ ਮਹਾਰਾਜ ਨੇ ਪਹਿਲਾਂ ਹੀ ਕਿਹਾ ਸੀ, ਭਾਈ ਜੈਤਿਆ ਤਿਆਰੀ ਰੱਖੀ, ਤੈਨੂੰ ਬੜੀ ਵੱਡੀ ਸੇਵਾ ਮਿਲਣੀ ਹੈ। ਤੇ ਭਾਈ ਜੈਤਾ ਜੀ ਆਪਣੇ ਸਾਧ ਸੰਗਤ ਦੀ ਗਲ ਦੇ ਪੱਲੇ ਦਾ ਐ ਪੱਲਾ ਖਿਲਾਰ ਕੇ ਖੜੇ ਹੋਏ ਸੀ ਜਦੋਂ ਮਹਾਰਾਜ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ। ਇਧਰ ਜਦੋਂ ਸੀਸ ਤੇ ਵਾਰ ਹੋਇਆ ਤੇ ਭਾਈ ਜੈਤਾ ਜੀ ਦੇ ਜਾ ਝੋਲੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪਵਿੱਤਰ ਸੀਸ ਪੈ ਗਿਆ ਹੈ।
ਤ੍ਰਸਤ ਹੋਏ ਤਿਨ ਭਲੇ ਛਪਾਇਓ।
ਤੇ ਭਾਈ ਜੈਤਾ ਜੀ ਨੇ ਜਦੇ ਹੀ ਮਹਾਰਾਜ ਪਾਤਸ਼ਾਹ ਦਾ ਸੀਸ ਆਪਦੇ ਹਜੂਰੀਏ ਵਿੱਚ ਕੱਪੜੇ ਵਿੱਚ ਕਬਜ਼ੇ 'ਚ ਕਰਕੇ ਇਦਾਂ ਵਲ ਕੇ ਲਕੋ ਲੈਣਾ ਤੇ ਮਹਾਰਾਜ ਦਾ ਸਿਰ ਪਾਤਸ਼ਾਹ ਦਾ ਛਾਤੀ ਨਾਲ ਲਾ ਲਿਆ ਹੈ।
ਹਟ ਕਿਸਹੂ ਕੀ ਦਿਸ ਨਹਿ ਦੇਖਾ।
ਤੇ ਪਿਛਾਂ ਹਟ ਗਿਆ ਭਾਈ ਜੈਤਾ, ਭੀੜ ਚੋਂ ਪੈਰ ਪੱਟਦਾ ਪੱਟਦਾ ਭੱਜ ਪਿਆ ਉੱਥੋਂ, ਫਿਰ ਪਿੱਛਾ ਭੌਂਕੇ ਨਹੀਂ ਵੇਖਿਆ ਹੈ।
ਨਿਕਸਿਓ ਪੁਰ ਤੇ ਸ਼ੀਘਰ ਵਿਸ਼ੇਖਾ।
ਬੜੀ ਛੇਤੀ ਨਾਲ ਭਾਈ ਜੈਤਾ ਜੀ ਮਹਾਰਾਜ ਦੇ ਸੀਸ ਨੂੰ ਛਾਤੀ ਨਾਲ ਲਾਇਆ ਤੇ ਮਹਾਰਾਜ ਦੇ ਸੀਸ ਦਾ ਜਿਹੜਾ ਖੂਨ ਹੈ ਉਹ ਭਾਈ ਜੈਤਾ ਜੀ ਦੇ ਜਿਹੜਾ ਗਲ ਵਿੱਚ ਪਰਨਾ ਹੈ ਉਦੋਂ ਪੈਂਦਾ ਹੈ। ਤੇ ਬਹੁਤ ਸੰਭਾਲ ਕੇ ਗੁਰੂਦੇਵ ਦੇ ਸੀਸ ਨੂੰ ਖੁੱਲੇ ਕੱਪੜੇ 'ਚ ਲਪੇਟ ਕੇ ਤੇ ਭਾਈ ਜੈਤਾ ਛਾਤੀ ਨਾਲ ਲਾ ਕੇ ਤੇ ਅਨੰਦਪੁਰ ਸਾਹਿਬ ਨੂੰ ਭੱਜਿਆ ਜਾਂਦਾ ਹੈ।
ਜਿਤਕ ਬੇਗ ਬਪ ਮਹਿ ਬਲ ਜੇਤਾ।
ਜਿੰਨਾ ਬਲ ਹੁੰਦਾ ਸਰੀਰ ਵਿੱਚ ਓਨਾ ਜ਼ੋਰ ਲਾ ਕੇ ਭਾਈ ਜੈਤਾ ਜੀ ਭੱਜ ਰਹੇ ਵੀ ਕਿਤੇ ਮੈਂ ਕਿਸੇ ਦੇ ਹੱਥੀਂ ਨਾ ਆ ਜਾਵਾਂ।
ਮੈਂ ਗੁਰੂਦੇਵ ਦੇ ਸਰੂਪ ਦੀ ਬੇਅਦਬੀ ਨਹੀਂ ਹੋਣ ਦੇਣੀ ਹੈ।
ਗਮਨਿਓ ਮਾਰਗ ਮਹਿ ਕਰ ਤੇਤਾ।
ਬੜਾ ਜ਼ੋਰ ਲਾ ਕੇ ਜਿੰਨਾ ਸਰੀਰ 'ਚ ਬਲ ਸੀ, ਭਾਈ ਜੈਤਾ ਜੀ ਦੌੜਦੇ ਐ, ਭੱਜ ਕੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਹਨ।
ਨਿਸ ਬਾਸੁਰ ਮਹਿ ਕੀਨ ਪਿਆਨਾ।
ਦਿਨ ਰਾਤ ਰੁਕੇ ਹੀ ਨਹੀਂ ਭਾਈ ਜੈਤਾ ਜੀ, ਚੱਲਦੇ ਗਏ, ਚੱਲਦੇ ਚੱਲਦੇ ਮਹਾਰਾਜ ਦੀ ਸੇਵਾ ਖੱਟ ਰਹੇ ਐ।
ਨਹਿ ਬਿਸਰਾਮ ਕੀਨ ਕਿਸ ਥਾਨਾ।
ਕਿਸੇ ਥਾਂ ਪਾਣੀ ਦੀ ਘੁੱਟ ਨਹੀਂ ਭਾਈ ਜੈਤੇ ਨੇ ਪੀਤੀ, ਨਾ ਕਿਤੇ ਰੁਕਿਆ ਹੈ।
ਨਹਿ ਬਿਸਰਾਮ ਕੀਨ ਕਿਸ ਥਾਨਾ।
ਕਿਸੇ ਥਾਂ ਤੇ ਵਿਸ਼ਰਾਮ ਨਹੀਂ ਕੀਤਾ ਹੈ।
ਸਿਮਰਤ ਗੁਰੂ ਗਰੀਬ ਨਿਵਾਜ।
ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰਦੇ, ਯਾਦ ਕਰਦੇ ਕਰਦੇ ਭਾਈ ਜੈਤਾ ਜੀ ਭੱਜੇ ਜਾਂਦੇ, ਤੁਰੇ ਜਾਂਦੇ ਐ।
ਰਾਖਹੁ ਨਿਜ ਦਾਸਨ ਕੀ ਲਾਜ।
ਤੇ ਨਾਲੇ ਕਹਿੰਦੇ ਜਾਂਦੇ, ਮਹਾਰਾਜ ਜਿਹੜੇ ਦਾਸ ਨੂੰ ਸੇਵਾ ਬਖਸ਼ੀ, ਮੇਰੀ ਝੋਲੀ 'ਚ ਤੁਹਾਡਾ ਸੀਸ ਹੈ ਤੇ ਮੈਂ ਇਹਨਾਂ ਦੇ ਹੱਥੀਂ ਨਾ ਆਵਾਂ ਪਾਤਸ਼ਾਹ, ਇਹ ਅਨੰਦਪੁਰ ਸਾਹਿਬ ਮੈਂ ਬਚਨ ਕੀਤਾ ਤੁਹਾਡਾ ਸੀਸ ਪਹੁੰਚਾਵਾਂਗਾ, ਤੁਸੀਂ ਸੇਵਾ ਬਖਸ਼ੀ ਪਾਤਸ਼ਾਹ ਜੀ, ਹੁਣ ਆਪਦੇ ਦਾਸ ਦੀ ਲਾਜ ਰੱਖਿਆ ਜੇ।
ਨਿਕਸ ਗਇਓ ਪੁਰ ਤੇ ਸਿਖ ਜਬੈ।
ਤੇ ਇਸ ਤਰ੍ਹਾਂ ਖਾਲਸਾ ਜੀ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਤੇ ਦਿੱਲੀ ਨਗਰ ਵਿੱਚੋਂ ਨਿਕਲ ਗਏ ਹਨ,
ਬਹੀ ਅੰਧੇਰੀ ਮਿਟ ਗਈ ਤਬੈ।
ਤੇ ਉਸੇ ਵੇਲੇ ਹਨੇਰੀ ਥੰਮ ਗਈ ਹੈ, ਬਿਲਕੁਲ ਪਹਿਲਾਂ ਵਾਂਗ ਨਾ ਝੱਟ ਹੀ ਚਿੱਟਾ ਦਿਨ ਸੂਰਜ ਚੜ੍ਹ ਆਇਆ ਹੈ।
ਧਰ ਪਰ ਧਰ ਸਭ ਨਰਨ ਨਿਹਾਰਾ।
ਤੇ ਧਰਤੀ ਤੇ ਜਦੋਂ ਹਨੇਰ ਹਟਿਆ ਤੇ ਥੋੜ੍ਹਾ ਜਿਹਾ ਰਾਤ ਵਾਂਗੂ ਹੋ ਗਿਆ ਸੀ ਸਾਰਾ ਕੁਝ। ਜਦੋਂ ਥੋੜ੍ਹਾ ਹਨੇਰ ਹਟਿਆ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਧੜ ਹੈ ਪਵਿੱਤਰ, ਉਹ ਸਾਰੀ ਸੰਗਤ ਨੂੰ ਦਿਸ ਰਿਹਾ, ਸੀਸ ਮਹਾਰਾਜ ਦਾ ਕਿਸੇ ਦੇ ਨਜ਼ਰੀ ਨਹੀਂ ਪੈਂਦਾ ਹੈ।
ਨਹੀਂ ਸੀਸ ਲਖ ਕੈ ਡਰ ਧਾਰਾ।
ਉਹ ਜਿਹੜੇ ਔਰੰਗਜ਼ੇਬ ਦੇ ਬੰਦੇ ਸੀ ਉੱਥੇ ਖੜੇ ਪਹਿਰੇਦਾਰ, ਫੌਜ ਬਹੁਤ ਲੱਗੀ ਸੀ। ਜਦੋਂ ਮਹਾਰਾਜ ਦਾ ਇਕੱਲਾ ਸੀਸ ਹੀ ਰਹਿ ਗਿਆ, ਉਹ ਧੜ ਹੀ ਰਹਿ ਗਿਆ, ਸੀਸ ਹੈ ਨਹੀਂ, ਤਾਂ ਫੌਜ।